ਸ੍ਰੀ ਵਾਹਿਗੁਰੂ ਸਾਹਿਬ ਜੀ। ਜੇਤਾ ਸਮੁੰਦ ਸਾਗਰ ਨੀਰ ਭਰਿਆ, ਤੇਤੇ ਔਗਣ ਹਮਾਰੇ ਦਇਆ ਕਰੋ। ਕਿਛ ਮਿਹਰ ਉਪਾਵੋ ਡੁੱਬਦੇ ਪੱਥਰ ਤਾਰੇ। ਜੀਅੜਾ ਅਗਨ ਬਰਾਬਰ ਤਪੇ, ਭੀਤਰ ਵਗੇ ਕਾਤੀ। ਪ੍ਰਣਵਤ ਨਾਨਕ ਹੁਕਮ ਪਛਾਣੇ, ਸੁਖ ਹੋਵੇ ਦਿਨ ਰਾਤੀ। ਪ੍ਰਣਵਤ ਨਾਨਕ ਹੁਕਮ ਪਛਾਣੇ, ਸੁਖ ਹੋਵੇ ਦਿਨ ਰਾਤੀ। ਜੀ ਕੀ ਬਿਰਥਾ ਹੋਏ ਸੋ ਗੁਰ ਪੈ ਅਰਦਾਸ ਕਰ। ਆਓ ਜੋ ਲੜੀਵਾਰ ਗੁਰੂ ਗ੍ਰੰਥ ਸਾਹਿਬ ਜੀ ਦੇ ਗੁਰਪੁਰਬ ਦੇ ਸੰਬੰਧ ਵਿੱਚ ਜੋ ਸਮਾਗਮ ਚੱਲ ਰਹੇ ਨੇ ਜੀ, ਜੋ ਅੱਜ ਦਾ ਸਮਾਗਮ ਇਸ ਪਰਿਵਾਰ ਦੇ ਗ੍ਰਹਿ ਦੇ ਵਿਖੇ ਹੈ। ਆਓ ਗੁਰਮਤਿ ਵਿਚਾਰਾਂ ਦੀ ਸਾਂਝ ਪਾਵਣ ਤੋਂ ਪਹਿਲਾਂ ਗੁਰੂ ਫਤਿਹ ਨਾਲ ਸਾਂਝ ਪਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਤਾ ਜੀ ਦ੍ਰਿੜ ਕਰਵਾਉਂਦੇ ਨੇ, ਕਹਿੰਦੇ ਜੋ ਵੀ ਸਾਡੇ ਅੰਦਰ ਦੀ ਬਿਰਥਾ ਹੋਵੇ, ਜੋ ਵੀ ਸਾਡੇ ਮਨ ਵਿੱਚ ਚੱਲ ਰਿਹਾ ਹੋਵੇ ਨਾ, ਮੈਨੂੰ ਆ ਮਿਲ ਜਾਵੇ, ਮੈਂ ਇਸ ਤਰ੍ਹਾਂ ਹੋ ਜਾਵੇ, ਕਹਿੰਦੇ ਭਲਿਆ ਗੁਰੂ ਦੇ ਅੱਗੇ ਅਰਦਾਸ ਕਰ। ਜੀ ਕੀ ਬਿਰਥਾ ਹੋਏ ਸੋ ਗੁਰ ਪੈ ਅਰਦਾਸ ਕਰ। ਕਹਿੰਦੇ ਬਸ ਭਲਿਆ ਗੁਰੂ ਦੇ ਅੱਗੇ ਅਰਦਾਸ ਕਰੀਂ। ਗੁਰੂ ਸਾਰੇ ਸੁੱਖਾਂ ਦਾ ਦਾਤਾ ਏ, ਗੁਰੂ ਸਾਰੇ ਸੁੱਖ ਦੇਵਣ ਵਾਲਾ ਆ, ਗੁਰੂ ਸਾਰੇ ਸੁੱਖ ਦੇਵਣ ਵਾਲਾ ਹੈ ਤੇ ਉਹਦੇ ਅੱਗੇ ਅਰਦਾਸ ਕਰੀਂ, ਜੋਦੜੀ ਕਰੀਂ। ਮੈਂ ਬੇਨਤੀ ਕਰਾਂਗਾ ਜੀ, ਜਿੰਨੇ ਵੀ ਆਪ ਪਰਿਵਾਰ ਵਾਲੇ ਜੀ, ਭਾਵੇਂ ਬੱਚੇ ਵੀ ਨੇ, ਗੁਰੂ ਦੀ ਗੋਦ ਵਿੱਚ ਆ ਕੇ ਬਿਠਾਓ ਜੀ ਉਹਨਾਂ ਨੂੰ, ਤਾਂ ਜੋ ਸਾਰੇ ਆਪਾਂ ਲਾਹਾ ਵੱਧ ਤੋਂ ਵੱਧ ਲੈ ਸਕੀਏ। ਗੁਰੂ ਪਾਤਸ਼ਾਹ ਦ੍ਰਿੜ ਕਰਵਾਉਂਦੇ ਨੇ, ਕਹਿੰਦੇ ਨੇ ਜਿੰਨੇ ਵੀ ਜੋ ਵੀ ਸਾਡੇ ਹਿਰਦੇ ਦੇ ਅੰਦਰ ਦੇ ਬਿਰਥਾ ਹੈ, ਪੀੜਾ ਹੈ, ਬਸ ਗੁਰੂ ਦੇ ਅੱਗੇ ਅਰਦਾਸ ਕਰੀਏ, ਕਿਉਂਕਿ ਅਰਦਾਸ ਹਿਰਦੇ ਦੇ ਅੰਦਰੋਂ ਜਿਹੜੀ ਨਿਕਲੇ, ਨਿਕਲੇ ਹਿਰਦੇ ਤੋਂ, ਨਿਕਲੇ ਦਿਲ ਤੋਂ, ਉਹ ਜ਼ਰੂਰ ਪਹੁੰਚ ਜਾਂਦੀ ਹੈ। ਜਿਹੜੀ ਕੇਵਲ ਤੇ ਕੇਵਲ ਜ਼ਬਾਨ ਤੱਕ ਹੀ ਹੋਵੇ ਉਹ ਨਹੀਂ ਪਹੁੰਚਦੀ, ਜਿਹੜੀ ਹਿਰਦੇ ਤੋਂ ਅਰਦਾਸ ਨਿਕਲਦੀ ਹੈ ਜ਼ਰੂਰ ਪਹੁੰਚ ਜਾਂਦੀ ਹੈ, ਉਹ ਜ਼ਰੂਰ ਪਹੁੰਚਦੀ ਹੈ। ਤੇ ਗੁਰੂ ਪਿਤਾ ਜੀ ਸਾਨੂੰ ਦ੍ਰਿੜ ਕਰਵਾਉਂਦੇ ਨੇ, ਆਪਾਂ ਅਰਦਾਸ ਦੇ ਬਾਰੇ ਕਿਤੇ ਜਾਣਨਾ ਹੋਵੇ ਨਾ, ਬੜੇ ਬੜੇ ਵਿਦਵਾਨਾਂ ਨੇ ਬਹੁਤ ਕਿਤਾਬਾਂ ਲਿਖਣੀਆਂ ਕੀਤੀਆਂ ਨੇ, ਆਪਣੇ ਆਪਣੇ ਵਿਚਾਰ ਦੱਸਣੇ ਕੀਤੇ ਨੇ। ਕਹਿੰਦੇ ਅਰਦਾਸ ਕਦੀ ਵਿਅਰਥ ਨਹੀਂ ਹੋ ਸਕਦੀ ਜੇ ਸਾਨੂੰ ਅਰਦਾਸ ਦੇ ਚਾਰ ਅੱਖਰਾਂ ਦਾ ਪਤਾ ਚੱਲ ਜਾਵੇ। ਤੇ ਅਰਦਾਸ ਦੇ ਚਾਰ ਅੱਖਰ ਪਤਾ ਕਿਹੜੇ ਨੇ ਜੀ? ਐੜਾ, ਰਾਰਾ, ਦੱਦਾ ਤੇ ਸੱਸਾ, ਅਰਦਾਸ। ਹੁਣ ਵੇਖੋ, ਆਪ ਮੇਰੇ ਅੱਗੇ ਕੋਈ ਬੇਨਤੀ ਕਰੋ ਜਾਂ ਮੈਂ ਤੁਹਾਡੇ ਅੱਗੇ ਬੇਨਤੀ ਕਰੀ ਜਾਵਾਂ, ਅਰਦਾਸ ਕਰੀ ਜਾਵਾਂ, ਨਾ ਤੁਹਾਨੂੰ ਮੇਰੇ ਅੰਦਰ ਦਾ ਕੁਝ ਪਤਾ ਮੈਨੂੰ ਕੀ ਚਾਹੀਦਾ ਹੈ, ਨਾ ਮੈਨੂੰ ਪਤਾ ਤੁਹਾਨੂੰ ਕੀ ਚਾਹੀਦਾ ਹੈ। ਕਹਿੰਦੇ ਅਰਦਾਸ ਕਰਿਆ ਕਰੀਏ ਅੰਤਰਜਾਮੀ ਦੇ ਅੱਗੇ, ਜਿਹੜਾ ਸਾਰਿਆਂ ਦੇ ਦਿਲਾਂ ਦੀ ਜਾਣਦਾ ਜੀ ਕੀ ਚਾਹੀਦਾ। ਉਹ ਸਾਡੇ ਬੱਚਿਆਂ ਦੇ ਦਿਲਾਂ ਦੀ ਵੀ ਜਾਣਦਾ ਹੈ, ਉਹ ਸਾਡੇ ਰਿਸ਼ਤੇਦਾਰ, ਸਾਡੇ ਸਾਰੇ ਜਿੰਨੇ ਜੀਵ ਪ੍ਰਮਾਤਮਾ ਨੇ ਪੈਦਾ ਕੀਤੇ ਨੇ, ਉਹ ਸਾਰਿਆਂ ਦੀ ਜਾਣਦਾ ਹੈ ਕਿ ਕੀ ਚਾਹੀਦਾ ਹੈ। ਅਰਦਾਸ ਸੁਣ ਤੁਮ ਅੰਤਰਜਾਮੀ, ਕਹਿੰਦੇ ਅਰਦਾਸ ਕਰੀਏ ਅੰਤਰਜਾਮੀ ਦੇ ਅੱਗੇ ਜਿਹੜਾ ਸਾਰਿਆਂ ਦੇ ਦਿਲਾਂ ਦੀ ਜਾਣਦਾ ਹੈ। ਤੇ ਅੱਗੋਂ ਆ ਜਾਂਦਾ ਜੀ ਰਾਰਾ। ਅਸੀਂ ਇੱਕ ਦੂਸਰੇ ਦੀ ਰੱਖਿਆ ਸਦਾ ਨਹੀਂ ਕਰ ਸਕਦੇ, ਕਿਉਂਕਿ ਕੋਈ ਬਾਹਰ ਗਿਆ ਹੋਵੇ, ਅਸੀਂ ਘਰ ਹੋਈਏ, ਸਾਡੀ ਰੱਖਿਆ ਕੌਣ ਕਰਦਾ ਹੈ? ਜਾਂ ਅਸੀਂ ਘਰ ਹੋਈਏ, ਸਾਡਾ ਪਰਿਵਾਰ ਦਾ ਮੈਂਬਰ ਕੋਈ ਬਾਹਰ ਗਿਆ ਹੋਵੇ, ਬਾਹਰ ਕੌਣ ਰੱਖਿਆ ਕਰਦਾ ਹੈ? ਕਹਿੰਦੇ ਰਾਖਾ ਏਕ ਹਮਾਰਾ ਸੁਆਮੀ, ਕਹਿੰਦੇ ਰੱਖਿਆ ਕਰਨ ਵਾਲਾ ਤੇ ਇੱਕੋ ਹੀ ਜੇ, ਉਹ ਹੈ ਪਰਮਾਤਮਾ, ਉਹ ਹੀ ਹੈ ਸਾਡੇ ਸਾਰਿਆਂ ਦੇ ਅੰਗ ਸੰਗ ਰਹਿਣ ਵਾਲਾ। ਨਾਲ ਹੀ ਅਗਲੀ ਪੰਕਤੀ ਵਿੱਚ ਆ ਜਾਂਦਾ ਸਗਲ ਘਟਾਂ ਕਾ ਅੰਤਰਜਾਮੀ, ਜਿਹੜਾ ਸਾਰਿਆਂ ਦੇ ਦਿਲਾਂ ਦੀ ਜਾਣਦਾ ਹੈ ਜੀ। ਸਗਲ ਘਟਾਂ ਕਾ ਅੰਤਰਜਾਮੀ। ਤੇ ਅੱਗੋਂ ਆ ਜਾਂਦਾ ਦੱਦਾ ਜੀ। ਦੱਦੇ ਤੋਂ ਪਤਾ ਕਿਹੜਾ ਹੈ? ਕਹਿੰਦੇ ਭਲਿਓ ਸਾਰਿਆਂ ਨੂੰ ਦਾਤਾਂ ਦੇਵਣ ਵਾਲਾ ਪਰਮਾਤਮਾ ਜੇ, ਉਸ ਦਾਤੇ ਕੋਲੋਂ ਮੰਗਿਆ ਕਰੀਏ। ਹੁਣੇ ਆਪਾਂ ਸੁਖਮਨੀ ਸਾਹਿਬ ਵਿੱਚ ਵੀ ਪੜ੍ਹ ਕੇ ਆਏ ਜੀ, ਮਾਨੁਖ ਕੀ ਟੇਕ ਬਿਰਥੀ ਸਭ ਜਾਣ, ਦੇਵਨ ਕੋ ਏਕੈ ਭਗਵਾਨ। ਕਹਿੰਦੇ ਭਲਿਓ ਮਨੁੱਖਾਂ ਦੀ ਟੇਕ ਨਾ ਰੱਖਿਆ ਕਰੋ, ਦੇਵਣ ਵਾਲਾ ਪਰਮਾਤਮਾ ਜੇ।
ਤੇ ਦਾਤਾ ਨੇ ਕਹਿਤਾ, ਦੱਦਾ ਦਾਤਾ ਏਕ ਹੈ ਸਭ ਕੋ ਦੇਵਨਹਾਰ। ਕਹਿੰਦੇ ਦਾਤਾ ਤੇ ਇੱਕੋ ਹੀ ਹੈ ਜਿਹੜਾ ਸਾਰਿਆਂ ਨੂੰ ਦਾਤਾਂ ਦੇਵਣ ਦੇ ਸਮਰੱਥ ਹੈ। ਦਿੰਦੇ ਤੋਟ ਨਾ ਆਵਈ ਅਗਣਤ ਭਰੇ ਭੰਡਾਰ। ਉਹਦੇ ਭੰਡਾਰੇ ਇੰਨੇ ਭਰੇ ਪਏ ਜੀ, ਉਹਨੂੰ ਤੋਟ ਨਹੀਂ ਆਉਂਦੀ ਪਈ। ਵੇਖ ਲਓ ਜੀ, ਸਾਨੂੰ ਕਿਸੇ ਨੂੰ ਰੋਜ਼ਾਨਾ ਘਰ ਦੇ ਵਿੱਚ ਸੌਦਾ ਪਾਉਣਾ ਪੈਂਦਾ, ਕਿਸੇ ਨੂੰ ਮਹੀਨੇ ਬਾਅਦ ਪਾਉਣਾ ਪੈਂਦਾ, ਕਿਸੇ ਨੂੰ ਹਫ਼ਤੇ ਬਾਅਦ, ਕਿਸੇ ਨੂੰ ਸਾਲ ਬਾਅਦ। ਪਰ ਵੇਖ ਲਓ ਭੰਡਾਰੇ ਉਹਦੇ ਮੁੱਕੇ ਜੀ ਪਰਮਾਤਮਾ ਦੇ। ਕਦੋਂ ਦੀ ਇਹ ਸ੍ਰਿਸ਼ਟੀ ਬਣੀ ਆ, ਕਦੋਂ ਦਾ ਥੱਲਿਓਂ ਵੇਖ ਲਓ ਅਸੀਂ ਪਾਣੀ ਵਰਤਦੇ ਪਏ ਆ, ਇਹ ਕਿਹਨੇ ਭਰਿਆ ਥੱਲੇ ਪਾਣੀ? ਕੌਣ ਇਹ ਸਾਰੀਆਂ ਦਾਤਾਂ ਦਿੰਦਾ ਪਿਆ? ਫ੍ਰੀ ਦੇ ਵਿੱਚ ਵੇਖੋ ਆਕਸੀਜਨ ਸਾਨੂੰ ਦਿੰਦਾ ਪਿਆ ਜੀ। ਇਹ ਤੇ ਹਸਪਤਾਲ ਕਿਤੇ ਜਾਣਾ ਪੈ ਜਾਵੇ ਤੇ ਵੇਖੋ ਤੇ ਇੱਕ ਦਿਨ ਦੇ ਕਿਤੇ ਆਕਸੀਜਨ ਦੇ ਪੈਸੇ ਵੀ ਪਾ ਦਿੰਦੇ ਨੇ। ਪਰਮਾਤਮਾ ਨੇ ਫ੍ਰੀ ਦੇ ਵਿੱਚ ਸਾਨੂੰ ਸਾਰੀਆਂ ਦਾਤਾਂ ਦਿੱਤੀਆਂ ਜੀ। ਆਹ ਤੇ ਨਕਲੀ ਦੰਦ ਲਗਵਾਉਣੇ ਹੋਣ ਤੇ ਵੇਖੋ ਇਹਨਾਂ ਦਾ ਪਤਾ ਨਹੀਂ ਕਿੰਨਾ ਕਿੰਨਾ ਅੱਜ ਕੱਲ੍ਹ ਪੈਸਾ ਲੱਗਦਾ ਜੀ। ਹਰ ਚੀਜ਼ ਵੇਖ ਲਓ ਦਾ ਕਿੰਨਾ ਕਿੰਨਾ ਪੈਸਾ ਲੱਗਦਾ। ਪਰਮਾਤਮਾ ਨੇ ਹਰ ਚੀਜ਼ ਫ੍ਰੀ ਦੇ ਵਿੱਚ ਦਿੱਤੀ ਹੈ। ਉਹ ਕੋਈ ਇਹਦੇ ਮਗਰੇ ਕੁਝ ਨਹੀਂ ਮੰਗਦਾ ਵੀ ਮੈਨੂੰ ਕੀ ਚਾਹੀਦਾ ਆ। ਬਸ ਇਹੋ ਹੀ ਹੈ ਵੀ ਜਿਸ ਤਰ੍ਹਾਂ ਅਸੀਂ ਚਾਹੁੰਦੇ ਹਾਂ ਨਾ ਬੱਚਾ ਮਾਤਾ ਪਿਤਾ ਦੀ ਆਗਿਆ 'ਚ ਚੱਲੇ ਜੀ, ਬਸ ਇਸੇ ਤਰ੍ਹਾਂ ਹੀ ਅਸੀਂ ਉਹਦੇ ਹੁਕਮ ਉਹਦੀ ਰਜ਼ਾ 'ਚ ਤੁਰਦੇ ਜਾਣਾ ਆ ਜੀ। ਭਾਵੇਂ ਦੁੱਖ ਆਵੇ ਸੁੱਖ ਆਵੇ, ਉਹਦੇ ਨਾਲ ਜੁੜੇ ਰਹੀਏ। ਸਗੋਂ ਹੋਰ ਖੁਸ਼ ਹੁੰਦਾ ਵੀ ਨਹੀਂ ਮੇਰੇ ਬੱਚੇ ਵੇਖੋ ਕਿਸ ਤਰ੍ਹਾਂ ਆਗਿਆ 'ਚ ਚੱਲਦੇ ਨੇ। ਜਿਸ ਤਰ੍ਹਾਂ ਮਾਤਾ ਪਿਤਾ ਖੁਸ਼ ਹੁੰਦੇ ਨੇ ਨਾ, ਸਾਡਾ ਬੱਚੇ ਨੂੰ ਬਹੁਤ ਫਿਕਰ ਹੈ ਜੀ ਸਾਡੀ, ਇਸੇ ਤਰ੍ਹਾਂ ਪਰਮਾਤਮਾ ਵੀ ਸਾਡੀ ਪਰਖ ਕਰਦਾ ਹੈ। ਬਸ ਜਿੱਦਣ ਅਸੀਂ ਉਹਦੀ ਪਰਖ ਦੇ ਵਿੱਚ ਖਰੇ ਉਤਰ ਆਏ, ਉਹਦੇ ਦਰ ਤੇ ਪ੍ਰਵਾਨ ਹੋ ਗਏ ਜੀ। ਦੱਦਾ ਦਾਤਾ ਏਕ ਹੈ ਸਭ ਕੋ ਦੇਵਨਹਾਰ। ਕਹਿੰਦੇ ਭਲਿਆ ਦਾਤਾ ਤੇ ਇੱਕੋ ਹੀ ਹੈ ਜਿਹੜਾ ਸਾਰਿਆਂ ਨੂੰ ਦਾਤਾਂ ਦੇਵਣ ਵਾਲਾ ਹੈ। ਤੇ ਅੱਗੋਂ ਆ ਜਾਂਦਾ ਜੀ ਸੱਸਾ। ਸੱਸੇ ਤੋਂ ਆ ਜਾਂਦਾ ਜੀ ਸਾਹਿਬ ਮੇਰਾ ਇੱਕੋ ਹੈ ਭਾਈ ਇੱਕੋ ਹੈ। ਕਹਿੰਦੇ ਪਰਮਾਤਮਾ ਭਲਿਆ ਇੱਕੋ ਹੀ, ਉਹ ਗੁਰੂ ਇੱਕੋ ਹੀ ਹੈ ਸਾਡਾ ਗੁਰੂ ਗ੍ਰੰਥ ਸਾਹਿਬ ਜੀ। ਜਿੱਦਣ ਇਹੋ ਜਿਹਾ ਵਿਸ਼ਵਾਸ ਲੈ ਕੇ ਆ ਜਾਵਾਂਗੇ, ਅਰਦਾਸ ਕਦੀ ਵਿਅਰਥ ਨਹੀਂ ਹੋਵੇਗੀ। ਅਰਦਾਸ ਜ਼ਰੂਰ ਸੁਣੀ ਜਾਂਦੀ ਹੈ, ਅਰਦਾਸ ਜ਼ਰੂਰ ਸੁਣੀ ਜਾਂਦੀ ਹੈ। ਇੰਨਾ ਅਕੀਦਾ, ਇੰਨਾ ਵਿਸ਼ਵਾਸ ਲੈ ਕੇ ਆਈਏ। ਵੇਖੋ ਇੱਥੇ ਤੇ ਨਾ ਜਿਹੜਾ ਜੀ ਭਾਈ ਕਮਾਲੀਆ ਅਰਦਾਸ ਕਰਦਾ ਆ, ਤੇ ਇਧਰੋਂ ਜਿਹੜਾ ਆ ਵੇਖ ਲਓ ਸਿੱਖ ਵੀ ਅਰਦਾਸ ਕਰਵਾਉਂਦਾ ਹੈ ਗੁਰੂ ਅਰਜਨ ਦੇਵ ਪਾਤਸ਼ਾਹੀ ਦੇ ਪਾਸੋਂ, ਭਾਈ ਬੁੱਧੂ।
ਭਾਈ ਬੁੱਧੂ ਵੀ ਅਰਦਾਸ ਕਰਾਉਂਦਾ ਆ ਤੇ ਭਾਈ ਕਮਾਲੀਆ ਨੂੰ ਜਦੋਂ ਉਹਦੇ ਕੱਪੜੇ ਵੇਖ ਕੇ, ਗਰੀਬੜਾ ਜਿਹਾ ਵੇਖ ਕੇ ਉਹਨੂੰ ਅੰਦਰ ਨਹੀਂ ਨਾ ਆਉਣ ਦਿੱਤਾ ਜਾਂਦਾ। ਉਹ ਤੇ ਆਇਆ ਸੀ ਗੁਰੂ ਅਰਜਨ ਦੇਵ ਪਿਤਾ ਜੀ ਦੇ ਦਰਸ਼ਨ ਕਰਨ, ਪਰ ਉਹਨੂੰ ਅੰਦਰ ਨਾ ਆਉਣ ਦਿੱਤਾ ਗਿਆ। ਅੰਦਰ ਗੁਰੂ ਅਰਜਨ ਦੇਵ ਜੀ ਨੇ ਅੰਦਰ ਅਰਦਾਸ ਕਰਾਉਣ ਲੱਗੇ ਨੇ ਭਾਈ ਬੁੱਧੂ ਜੀ। ਉਹਨਾਂ ਨੇ ਭੱਠਾ ਬਣਾਇਆ, ਇੱਟਾਂ ਦਾ ਪੱਕ ਜਾਵਣ, ਉਹਨਾਂ ਅਰਦਾਸ ਕਰਾਉਣੀ, ਚੱਲ ਤੂੰ ਬਾਹਰ ਹੀ ਰਹਿ। ਧੱਕੇ ਮਾਰੇ ਉਹਨੂੰ, ਧੱਕੇ ਵੱਜੇ। ਇੱਧਰ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਅਰਦਾਸ ਕਰਦੇ ਨੇ, ਭਾਈ ਬੁੱਧੂ ਦਾ ਆਵਾ ਪੱਕ ਜਾਵੇ। ਤੇ ਇਧਰੋਂ ਬਾਹਰ ਕਮਾਲੀਆ ਅਰਦਾਸ ਕਰਦਾ ਹੈ, ਸੱਚੇ ਪਿਤਾ ਵਾਹਿਗੁਰੂ ਭਾਈ ਬੁੱਧੂ ਦਾ ਆਵਾ ਕੱਚਾ ਰਵੇ, ਭਾਈ ਬੁੱਧੂ ਦਾ ਆਵਾ ਕੱਚਾ ਰਵੇ। ਹੁਣ ਆਪਾਂ ਕਿਤਨਾ ਅਰਦਾਸ ਕਿਉਂ ਨਹੀਂ ਸਾਡੀ ਪੂਰੀ ਹੁੰਦੀ? ਕਿਤੇ ਇਹੋ ਜਿਹੇ ਕਾਰਨ ਤੇ ਨਹੀਂ। ਹੁਣ ਦੇਖੋ ਭਾਈ ਬੁੱਧੂ ਦਾ ਆਵਾ ਪੱਕਿਆ ਨਹੀਂ, ਗੁਰੂ ਅਰਜਨ ਦੇਵ ਜੀ ਨੇ ਜੇ ਅਰਦਾਸ ਕੀਤੀ ਹੈ। ਭਾਈ ਕਮਾਲੀਏ ਦੀ ਅਰਦਾਸ ਪਰਮਾਤਮਾ ਨੇ ਸੁਣ ਲਈ, ਕਿਉਂਕਿ ਉਹਨੂੰ ਧੱਕੇ ਵੱਜੇ ਨੇ, ਉਹਦਾ ਦਿਲ ਦੁਖਿਆ ਹੈ। ਤੇ ਜਦੋਂ ਕਿਸੇ ਦਾ ਦਿਲ ਦੁਖੇ ਉਹ ਪਰਮਾਤਮਾ ਨਹੀਂ ਸੁਣਦਾ। ਤੇ ਬਿਲਕੁਲ ਇਸੇ ਤਰ੍ਹਾਂ ਹੀ ਦਾਤਾ ਜੀ ਵੀ ਸਾਨੂੰ ਦ੍ਰਿੜ ਕਰਵਾਉਂਦੇ ਨੇ, ਕਹਿੰਦੇ ਭਲਿਓ ਜੇ ਅਸੀਂ ਕਿਸੇ ਦਾ ਬੁਰਾ ਚਿਤਵ ਕੇ ਆਪਣੇ ਲਈ ਵੇਖੋ ਜਿਹੜਾ ਅਰਦਾਸ ਕਰੀਏ ਤੇ ਕਹਿੰਦੇ ਅਰਦਾਸ ਨਹੀਂ ਜੇ ਸੁਣੀ ਜਾਂਦੀ। ਬਾਬਾ ਫਰੀਦ ਜੀ ਦੇ ਪਾਵਨ ਬਚਨ ਆਉਂਦੇ ਨੇ, ਕਹਿੰਦੇ ਸਭਨਾ ਮਨ ਮਾਨਕ ਠਾਹਣ ਮੂਲ ਮਚੰਗਵਾ। ਕਹਿੰਦੇ ਸਾਰੇ ਬੜੇ ਕੀਮਤੀ ਮੋਤੀ ਹੈ ਜੀ। ਵੇਖੋ ਜੇ ਸਾਨੂੰ ਕੋਈ ਉਹੋ ਜਿਹਾ ਬੋਲ ਬੋਲੇ ਤੇ ਸਾਡਾ ਦਿਲ ਦੁਖਦਾ ਹੈ, ਹਿਰਦਾ ਦੁਖਦਾ ਹੈ। ਕਹਿੰਦੇ ਇਸੇ ਤਰ੍ਹਾਂ ਹੀ ਹਰ ਕਿਸੇ ਦਾ ਦਿਲ ਦੁਖਦਾ ਹੈ, ਕਿਉਂਕਿ ਸਾਰਿਆਂ ਦੇ ਹਿਰਦੇ ਦੇ ਅੰਦਰ ਤੇ ਉਹ ਪਰਮਾਤਮਾ ਬੈਠਾ ਹੋਇਆ ਹੈ। ਆਪਾਂ ਬਚਨ ਵੀ ਪੜ੍ਹਦੇ ਹਾਂ, ਸਭੇ ਘਟ ਰਾਮ ਬੋਲੇ, ਘਟ ਕਹਿੰਦੇ ਨੇ ਹਿਰਦੇ ਨੂੰ। ਕਹਿੰਦੇ ਭਲਿਓ ਸਾਰਿਆਂ ਦੇ ਹਿਰਦੇ ਦੇ ਵਿੱਚ ਤੇ ਪਰਮਾਤਮਾ ਬੋਲਦਾ ਪਿਆ ਜੇ। ਸਭੇ ਘਟ ਰਾਮ ਬੋਲੇ, ਰਾਮਾ ਬੋਲੇ, ਰਾਮ ਬਿਨਾ ਕੋ ਬੋਲੇ ਰੇ। ਕਹਿੰਦੇ ਭਲਿਓ ਪਰਮਾਤਮਾ ਤੋਂ ਸਿਵਾਏ ਹੋਰ ਕੋਈ ਨਹੀਂ ਜੇ ਬੋਲਦਾ ਪਿਆ, ਉਹੀ ਬੋਲਦਾ ਪਿਆ ਜੇ। ਤੇ ਗੁਰੂ ਪਿਤਾ ਜੀ ਦ੍ਰਿੜ ਕਰਵਾਉਂਦੇ ਨੇ, ਕਹਿੰਦੇ ਭਲੋ ਵੇਖ ਲੋ ਭਾਈ ਕਮਾਲੀਏ ਦੀ ਅਰਦਾਸ ਸੁਣੀ ਗਈ, ਭਾਈ ਬੁੱਧੂ ਦਾ ਆਵਾ ਕੱਚਾ ਰਿਹਾ। ਚਲੋ ਇਤਿਹਾਸ ਲੰਮੇਰਾ ਚਲੇ ਜਾਂਦਾ ਹੈ। ਪੁੱਛਦਾ, ਕਹਿੰਦਾ ਦਾਤਾ ਕੀ ਆਵਾ ਪੱਕੇਗਾ ਨਹੀਂ? ਕਹਿੰਦੇ ਨਹੀਂ ਆਵਾ ਨਹੀਂ ਪੱਕੇਗਾ, ਪਰ ਤੇਰੀਆਂ ਕੱਚੀਆਂ ਇੱਟਾਂ ਵੀ ਪੱਕਿਆਂ ਦੇ ਭਾਅ ਵਿਕ ਜਾਵਣਗੀਆਂ, ਕਿਉਂਕਿ ਅਰਦਾਸ ਤੇ ਇੱਧਰੋਂ ਵੀ ਹੋਈ ਹੈ, ਪਰ ਇੰਨਾ ਯਤਨ ਕਰਿਆ ਕਰੀ ਵੀ ਕਿਸੇ ਦਾ ਹਿਰਦਾ ਨਾ ਦੁਖੇ, ਕਿਉਂਕਿ ਪਰਮਾਤਮਾ ਤਦ ਸੁਣਦਾ ਹੈ ਜੇ ਕਿਸੇ ਦਾ ਦਿਲ ਨਾ ਦੁਖੇ। ਕਿਸੇ ਦਾ ਦਿਲ ਦੁਖਾ ਕੇ ਜੇ ਅਰਦਾਸ ਕਰੀਏ ਤੇ ਫਿਰ ਅਰਦਾਸ ਪਰਮਾਤਮਾ ਨਹੀਂ ਸੁਣਦਾ। ਤੇ ਕਹਿੰਦੇ ਗੁਰੂ ਪਾਤਸ਼ਾਹ ਜੀ ਨੇ ਗੁਰੂ ਪਾਤਸ਼ਾਹ ਨੇ ਸਾਨੂੰ ਦ੍ਰਿੜ ਕਰਵਾਇਆ, ਕਹਿੰਦੇ ਭਲਿਓ ਫਿਰ ਅਰਦਾਸ ਕਰਿਆ ਕਰੀ ਉਸ ਪਰਮਾਤਮਾ ਦੇ ਅੱਗੇ। ਵੇਖੋ ਇੱਥੇ ਅਰਦਾਸ ਭਾਈ ਮਨਸੁਖ ਵੀ ਕਰਦਾ ਹੈ। ਸਾਰਾ ਇਤਿਹਾਸ ਦੇ ਪੰਨਿਆਂ ਨੂੰ ਕਿਤੇ ਪੜ੍ਹ ਲਈਏ, ਸਾਰੇ ਹੀ ਅਰਦਾਸ ਕਰਦੇ ਪਏ ਨੇ ਤੇ ਜਿਹਨੇ ਜਿਹਨੇ ਜੋ ਜੋ ਅਰਦਾਸ ਕੀਤੀ ਉਹਨਾਂ ਦੀ ਉਹ ਅਰਦਾਸ, ਉਹ ਬੇਨਤੀਆਂ ਉਹ ਸੁਣੀਆਂ ਗਈਆਂ, ਉਹ ਜੋਦੜੀਆਂ ਸੁਣੀਆਂ ਗਈਆਂ। ਤੇ ਗੁਰੂ ਪਿਤਾ ਜੀ ਦੇ ਘਰ ਦੇ ਅੰਦਰ ਤੇ ਵੇਖੋ ਇੱਥੇ ਸਪਸ਼ਟ ਹੈ, ਆਪਾਂ ਰੋਜ਼ਾਨਾ ਵੇਖੋ ਕੋਈ ਕਿਸੇ ਤਰ੍ਹਾਂ ਦੀ ਅਰਦਾਸ ਕਰਦਾ ਹੈ, ਕੋਈ ਕਿਸੇ ਤਰ੍ਹਾਂ ਦੀ ਅਰਦਾਸ ਕਰਦਾ ਹੈ, ਹਰ ਕਿਸੇ ਦੀ ਅਰਦਾਸ ਵੱਖਰੀ ਵੱਖਰੀ ਹੈ। ਕੋਈ ਪਦਾਰਥਾਂ ਦੀ ਮੰਗ ਕਰਦਾ ਹੈ, ਕੋਈ ਕੁਝ ਕਰਦਾ ਹੈ। ਜਿਹੜੇ ਨਾਮ ਦੇ ਰਸੀਏ ਨੇ ਉਹ ਪਰਮਾਤਮਾ ਦੀ ਮੰਗ ਕਰਦੇ ਨੇ ਵੀ ਮਾਲਕ ਜੀ ਮੈਨੂੰ ਤੁਹਾਡੀ ਪ੍ਰਾਪਤੀ ਚਾਹੀਦੀ ਜੀ। ਕੋਈ ਸਤਸੰਗ ਦੀ ਅਰਦਾਸ ਕਰਦਾ ਹੈ, ਮੈਨੂੰ ਸਤਸੰਗਤ ਮਿਲੇ। ਕੋਈ ਪਰਮਾਤਮਾ ਨੂੰ ਮਿਲਣ ਦੀ ਅਰਦਾਸ ਕਰਦਾ ਹੈ, ਕੋਈ ਮੰਗਣਾ ਕਰਦਾ ਹੈ, ਮੰਗਣਾ ਮੰਗਣ ਨੀਕਾ ਹਰ ਜਸ ਗੁਰ ਤੇ ਮੰਗਣਾ। ਕੋਈ ਮੰਗਦੇ ਨੇ ਹੇ ਹਰੀ ਜੀਓ, ਵਾਹਿਗੁਰੂ ਜੀਓ, ਆਪਣੀ ਸਿਫਤ ਸਲਾਤਾ ਦੀ ਦਾਤ ਦਿਓ। ਬਸ ਇਹੋ ਹੀ ਚਾਹੀਦਾ, ਹੋਰ ਕੁਝ ਨਹੀਂ ਚਾਹੀਦਾ, ਹੋਰ ਕੁਝ ਨਹੀਂ ਚਾਹੀਦਾ। ਤੇ ਦੇਖੋ ਗੁਰੂ ਰਾਮਦਾਸ ਪਿਤਾ ਜੀ ਦੇ ਦਰ ਤੇ ਆਪਾਂ ਜਿਸ ਤਰ੍ਹਾਂ ਆਨੇ ਰੋਜ਼ਾਨਾ ਹੀ ਵੇਖੋ ਇਹ ਸਤਸੰਗ ਚੱਲਦੇ ਨੇ, ਤੇ ਯਤਨ ਕਰਿਆ ਕਰੀਏ ਵੀ ਜੋ ਸਾਡੇ ਹਿਰਦੇ ਦੀ ਬਿਰਥਾ ਪੀੜਾ ਹੈ ਨਾ, ਆਪਣੇ ਗੁਰੂ ਦੇ ਨਾਲ ਜ਼ਰੂਰ ਸਾਂਝੀ ਕਰ ਲਿਆ ਕਰੀਏ। ਤੇ ਰੋਜ਼ਾਨਾ ਵੇਖੋ ਅਸੀਂ ਜਿਹੜਾ ਪਾਠ ਕਰਦੇ ਹਾਂ, ਪਾਠ ਤੋਂ ਬਾਅਦ ਆਪਾਂ ਅਰਦਾਸ ਕਰਦੇ ਹਾਂ, ਵੇਖੋ ਮਨ ਦੇ ਵਲਵਲੇ ਆਪਾਂ ਆਪਣੇ ਮਾਲਕ ਦੇ ਅੱਗੇ ਰੱਖ ਦਿਆ ਕਰੀਏ, ਮਨ ਦੇ ਵਲਵਲੇ ਹਿਰਦੇ। ਡਾਕਟਰ ਜਸਵੰਤ ਸਿੰਘ ਨੇਕੀ ਨੇ ਇੱਕ ਬੜੀ ਸੁੰਦਰ ਗੱਲ ਨੂੰ ਲਿਖਣਾ ਕੀਤਾ ਆ। ਕਹਿੰਦੇ ਮੂਸਾ ਜੀ ਕਹਿੰਦੇ ਇੱਕ ਦਿਨ ਲੰਘਦੇ ਪਏ ਸੀ ਤੇ ਇੱਕ ਗਰੀਬ ਜਿਹਾ ਆਜੜੀ ਬੱਕਰੀਆਂ ਭੇਡਾਂ ਚਾਰਦਾ ਪਿਆ ਸੀ। ਕਹਿੰਦੇ ਪਤਾ ਨਹੀਂ ਦਰਖਤ ਦੇ ਥੱਲੇ ਬੈਠਿਆਂ ਬੈਠਿਆਂ ਕੀ ਉਹਦੇ ਮਨ ਵਿੱਚ ਆਇਆ। ਕਹਿੰਦੇ ਆਪਣੇ ਆਪ ਹੀ ਉਹਦੇ ਦੁੱਧ ਫਰਕਣ ਲੱਗ ਪਏ, ਬੁੱਲ ਉਹਦੇ ਫਰਕਣ ਲੱਗ ਪਏ। ਕਹਿੰਦੇ ਜਦੋਂ ਉਹਦੇ ਬੁੱਲ ਫਰਕੇ ਤੇ ਬੁੱਲਾਂ ਦੇ ਵਿੱਚੋਂ ਆਵਾਜ਼ ਆਈ, ਮੂੰਹ ਦੇ ਵਿੱਚੋਂ ਆਵਾਜ਼ ਨਿਕਲੀ, ਕਹਿੰਦਾ ਐ ਖੁਦਾ ਜੇ ਕਿਤੇ ਤੂੰ ਮੈਨੂੰ ਮਿਲ ਪਵੇਂ ਤੇ ਮੈਂ ਤੈਨੂੰ ਆਪਣੀਆਂ ਭੇਡਾਂ ਬੱਕ ਬੱਕਰੀਆਂ ਦਾ ਮੈਂ ਦੁੱਧ ਪਿਆਵਾਂ, ਜੇ ਤੈਨੂੰ ਮੈਂ ਕਿਤੇ ਮਿਲੇ ਤੇ ਮੈਂ ਤੈਨੂੰ ਆਪਣੇ ਭੇਡਾਂ ਬੱਕਰੀਆਂ ਦਾ ਦੁੱਧ ਪਿਆਵਾਂ, ਮੈਂ ਤੇਰੀਆਂ ਜੂਆਂ ਕੱਢਾਂ। ਇਹੋ ਜਿਹੀਆਂ ਗੱਲਾਂ ਉਹ ਕਰਦਾ ਪਿਆ ਜੀ। ਤੇ ਕਹਿੰਦੇ ਲਾਗੋਂ ਦੀ ਮੂਸਾ ਜੀ ਲੰਘਦੇ ਪਏ ਸੀ, ਮੂਸੇ ਨੇ ਝਿੜਕਿਆ, ਕਹਿੰਦਾ ਰੱਬ ਤੇਰੀਆਂ ਭੇਡਾਂ ਬੱਕਰੀਆਂ ਦੇ ਦੁੱਧ ਦਾ ਮੁਹਤਾਜ ਹੈ? ਰੱਬ ਤੇਰੇ ਵਰਗਾ ਮੈਲਾ ਕੁਚੈਲਾ ਗੰਦਾ ਆ, ਜਿਹੜੀਆਂ ਉਹਦੀਆਂ ਤੋਂ ਜੂਆਂ ਕੱਢਣੀਆਂ ਉਹਨੂੰ ਜੂਆਂ ਪਈਆਂ ਨੇ। ਉਹਨੂੰ ਬੜਾ ਡਾਂਟਿਆ ਤੇ ਉਹ ਇੰਨੇ ਚਿਰ ਨੂੰ ਉਹ ਵਿਚਾਰਾ ਚੁੱਪ ਕਰ ਗਿਆ। ਕਹਿੰਦਾ ਰੱਬਾ ਮੈਂ ਤੇ ਅੱਜ ਪਹਿਲੇ ਦਿਨ ਹੀ ਤੇਰਾ ਨਾਂ ਲਿਆ ਤੇ ਤੇਰੇ ਨਾਂ ਤੇ ਤੇ ਝਿੜਕਾਂ ਪੈਂਦੀਆਂ ਨੇ, ਤੇਰੇ ਨਾਂ ਤੇ ਤੇ ਝਿੜਕਾਂ ਪੈਂਦੀਆਂ ਨੇ, ਕੀ ਲੈਣਾ ਮੈਂ ਤੇਰਾ ਨਾਮ ਜਪ ਕੇ। ਅੱਜ ਮੂਸਾ ਜੁੜਦੇ ਨੇ ਤੇ ਜੁੜਿਆ ਨਹੀਂ ਜਾਂਦਾ। ਤੇ ਕਹਿੰਦਾ ਖੁਦਾ ਮੇਰੇ ਕੋਲੋਂ ਕੀ ਗੁਨਾਹ ਹੋਇਆ, ਮੇਰੇ ਕੋਲੋਂ ਜੁੜਿਆ ਕਿਉਂ ਨਹੀਂ ਜਾ ਰਿਹਾ? ਕਹਿੰਦੇ ਆਵਾਜ਼ ਆਈ, ਮੂਸਾ ਅੱਜ ਤੂੰ ਇੱਕ ਜੁੜੇ ਹੋਏ ਨੂੰ ਤੋੜਿਆ, ਉਹ ਮੇਰਾ ਭਗਤ ਸੀ, ਜੋ ਮਰਜ਼ੀ ਜਿਸ ਤਰ੍ਹਾਂ ਮਰਜ਼ੀ ਮੇਰੇ ਨਾਲ ਗੱਲਾਂ ਕਰਦਾ, ਤੂੰ ਅੱਜ ਇੱਕ ਜੁੜੇ ਹੋਏ ਦਾ ਦਿਲ ਤੋੜਿਆ ਆ, ਇਸ ਕਰਕੇ ਜਿਹੜਾ ਆ ਤੇਰੀ ਸੁਰਤ ਕਿੱਥੋਂ ਜੁੜੇ। ਯਤਨ ਕਰਿਆ ਕਰੀਏ ਅਸੀਂ ਜਦੋਂ ਵੀ ਮਾਲਕ ਦੇ ਨਾਲ ਜੁੜਦੇ ਹਾਂ, ਰੋਜ਼ਾਨਾ ਹੀ ਵੇਖੋ ਅਸੀਂ ਜਿਸ ਤਰ੍ਹਾਂ ਜੀਵਨ ਦੇ ਸਫ਼ਰ ਦੇ ਵਿੱਚ, ਜ਼ਿੰਦਗੀ ਦੇ ਸਫ਼ਰ ਦੇ ਵਿੱਚ ਵਿਚਰਦੇ ਹਾਂ, ਯਤਨ ਕਰਿਆ ਕਰੀਏ ਵੀ ਸਾਡੇ ਕਰਕੇ ਕਿਸੇ ਦਾ ਹਿਰਦਾ ਨਾ ਦੁਖੇ, ਸਾਡੇ ਕਰਕੇ ਕਿਸੇ ਦਾ ਹਿਰਦਾ ਨਾ ਦੁਖੇ। ਅਸੀਂ ਛੋਟੇ ਹੁੰਦਿਆਂ ਪੰਜਾਬੀ ਦੀ ਕਿਤਾਬ ਦੇ ਵਿੱਚ ਪੜ੍ਹਦੇ ਹੁੰਦੇ ਸਾਂ, ਅੱਜ ਤੇ ਪਤਾ ਨਹੀਂ ਇਹ ਕਹਾਣੀ ਹੈ ਕਿ ਨਹੀਂ ਹੈ, ਇਹ ਸਾਖੀ ਹੈ ਕਿ ਨਹੀਂ, ਪੜ੍ਹਾਈ ਜਾਂਦੀ ਹੈ ਕਿ ਨਹੀਂ ਪੜ੍ਹਾਈ ਜਾਂਦੀ। ਕਹਿੰਦੇ ਇੱਕ ਬਜ਼ੁਰਗ ਬੀਬੀ, ਕਿਉਂਕਿ ਜਦੋਂ ਗੁਰਬਾਣੀ ਵਿਆਕਰਨ ਬਾਰੇ ਸਮਝਾਇਆ ਜਾਂਦਾ ਸੀ ਨਾ, ਉਦੋਂ ਇਹ ਗੱਲ ਦੱਸੀ ਜਾਂਦੀ ਸੀ। ਕਹਿੰਦੇ ਇੱਕ ਬੀਬੀ ਅੱਖਾਂ ਤੋਂ ਅੰਨੀ ਹੈ, ਇੱਕ ਘਰ ਦੇ ਵਿੱਚ ਗਰੀਬੀ ਆ, ਗੱਲ ਨੋਟ ਕਰੀ ਹੈ ਜੀ ਕਿਹੜੀ ਕਿਹੜੀ ਚੀਜ਼ ਹੈ। ਇੱਕ ਬੀਬੀ ਅੱਖਾਂ ਤੋਂ ਅੰਨੀ ਹੈ, ਅੱਖਾਂ ਤੋਂ ਨਜ਼ਰ ਕੋਈ ਨਹੀਂ ਆਉਂਦਾ, ਇੱਕ ਘਰ ਦੇ ਵਿੱਚ ਗਰੀਬੀ ਹੈ, ਇੱਕ ਕੋਈ ਧੀਆਂ ਪੁੱਤਰਾਂ ਦੀ ਦਾਤ ਵੀ ਪ੍ਰਾਪਤ ਨਹੀਂ ਹੋਈ। ਆਂਦੇ ਬੜੀ ਸੇਵਾ ਭਾਵਨਾ ਦੇ ਨਾਲ, ਬੜੀ ਸੇਵਾ ਭਾਵਨਾ ਵਾਲੀ ਹੈ ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹੀ ਦੇ ਦਰ ਦੀ ਬੜੀ ਸੇਵਾ ਕਰਦੀ ਹੈ। ਇੱਕ ਦਿਨ ਗੁਰੂ ਗੋਬਿੰਦ ਸਿੰਘ ਪਾਤਸ਼ਾਹੀ ਕਹਿੰਦੇ ਨੇ, ਲੈ ਬੀਬੀ ਮੰਗ, ਇੱਕ ਚੀਜ਼ ਮੰਗ, ਜੋ ਮੰਗੇਗੀ ਤੈਨੂੰ ਮਿਲ ਜਾਏਗਾ। ਹੁਣ ਸੋਚਦੀ ਏ, ਕਹਿੰਦੀ ਜੇ ਮੈਂ ਅੱਖਾਂ ਮੰਗੀਆਂ, ਮੈਂ ਸਾਰੀ ਉਮਰ ਤੇ ਮੇਰੀ ਲੰਘ ਗਈ, ਮੈਂ ਹੁਣ ਅੱਖਾਂ ਨੂੰ ਕੀ ਕਰਨਾ ਆ। ਕਹਿੰਦੀ ਜੇ ਮੈਂ ਕੋਈ ਧੀ ਪੁੱਤਰ ਮੰਗ ਲਿਆ, ਕਹਿੰਦੇ ਫਿਰ ਜਿਹੜਾ ਆ ਉਹਦੀ ਅੱਖਾਂ ਤੋਂ ਮੈਨੂੰ ਨਜ਼ਰ ਕੋਈ ਨਹੀਂ ਆਉਂਦਾ, ਇੱਕ ਉੱਤੋਂ ਗਰੀਬੀ, ਮੈਂ ਧੀ ਪੁੱਤਰ ਮੰਗ ਕੇ ਵੀ ਕੀ ਕਰਨਾ, ਉਹਨਾਂ ਦੀ ਪਰਵਰਿਸ਼ ਕੌਣ ਕਰੂਗਾ।
ਕਹਿੰਦੀ ਜੇ ਮੈਂ ਪੈਸਾ ਮੰਗਦੀ ਹਾਂ ਤੇ ਪੈਸੇ ਨੂੰ ਮੈਂ ਕੀ ਕਰਨਾ, ਜੇ ਮੇਰੀ ਗਰੀਬੀ ਕੱਟੀ ਜਾਵੇ। ਜੇ ਮੈਂ ਪੈਸਾ ਮੰਗਦੀ ਹਾਂ ਤੇ ਮੈਂ ਪੈਸੇ ਨੂੰ ਕੀ ਕਰਨਾ, ਮੇਰੇ ਕੋਲ ਕਿਹੜਾ ਕੋਈ ਵਰਤੋਂ ਹੋਣੀ ਹੈ ਇਹਦੀ। ਫਿਰ ਸੋਚ ਕੇ ਬੜੀ ਵਿਚਾਰ ਕਰਕੇ, ਕਿਉਂਕਿ ਵੇਖੋ ਜਿਹੜਾ ਗੁਰੂ ਨਾਲ ਜੁੜਿਆ ਹੁੰਦਾ ਨਾ, ਉਹਨੂੰ ਜੁਗਤੀ ਵੀ ਆਪਣੇ ਆਪ ਹੀ ਪਤਾ ਲੱਗ ਜਾਂਦੀ ਵੀ ਮੈਂ ਮੰਗਣਾ ਕੀ ਹੈ, ਮੈਂ ਕੀ ਮੰਗਾਂ, ਵੀ ਕਿਸ ਮੰਗਣ ਦੇ ਨਾਲ ਸਭ ਕੁਝ ਮਿਲ ਜਾਂਦਾ। ਕਹਿੰਦੇ ਦਾਤਾ ਜੇ ਤਰੁੱਠੇ ਜੇ, ਜੇ ਕਿਰਪਾ ਦੇ ਘਰ ਦੇ ਵਿੱਚ ਆਏ ਜੇ ਤੇ ਕਿਰਪਾ ਕਰੋ, ਮੇਰੀ ਬੇਨਤੀ ਹੈ, ਮੇਰੀ ਜੋਦੜੀ ਹੈ, ਮੈਂ ਮਹੱਲਾਂ ਦੇ ਵਿੱਚ ਸੋਨੇ ਦੀ ਮਧਾਣੀ ਦੇ ਵਿੱਚ ਆਪਣੀ ਨੂੰਹ ਨੂੰ ਦੁੱਧ ਰਿੜਕਦੀ ਹੋਈ ਵੇਖਾਂ। ਮੈਂ ਮਹੱਲਾਂ ਦੇ ਵਿੱਚ ਬੈਠੀ ਹੋਈ ਸੋਨੇ ਦੀ ਮਧਾਣੀ ਦੇ ਵਿੱਚ ਦੁੱਧ ਰਿੜਕਦੀ ਹੋਈ ਨੂੰਹ ਨੂੰ ਵੇਖਾਂ। ਨੂੰਹ ਤਦ ਆਵੇਗੀ ਜੀ ਜੇ ਪੁੱਤਰ ਆ ਤੇ, ਮਹੱਲ ਤਦ ਆਵੇਗਾ ਜੇ ਪੈਸਾ ਆ ਤੇ। ਵੇਖਾਂ ਨਾਲ ਕਹਿਤਾ ਵੇਖਾਂ, ਵੇਖ ਵੀ ਤਦ ਸਕਦੀ ਜੇ ਅੱਖਾਂ ਦੀ ਜੋਤ ਹੋਵੇਗੀ ਤੇ। ਵੇਖ ਲਓ ਗੁਰੂ ਗੋਬਿੰਦ ਸਿੰਘ ਪਿਤਾ ਜੀ ਦੇ ਦਰ ਤੋਂ ਵੇਖ ਲਓ ਉਹਨੇ ਕੀ ਮੰਗ ਲਿਆ। ਮੰਗਿਆ ਦਾਤਾ ਕਹਿੰਦੇ ਨੇ ਇੱਕੋ ਮੰਗ, ਪਰ ਮੰਗਣ ਦੇ ਵਿੱਚ ਵੇਖੋ ਨੇ ਸਭ ਕੁਝ ਹੀ ਮੰਗ ਲਿਆ, ਸਭ ਕੁਝ ਹੀ ਮੰਗ ਲਿਆ। ਤੇ ਇਸੇ ਤਰ੍ਹਾਂ ਹੀ ਵਿਦਵਾਨ ਵੀ ਪਤਾ ਕੀ ਕਹਿੰਦੇ, ਕਹਿੰਦੇ ਭਲੇ ਅਸੀਂ ਤੇ ਨਿੱਕੀਆਂ ਨਿੱਕੀਆਂ ਚੀਜ਼ਾਂ ਮੰਗਦੇ ਰਹਿੰਦੇ ਆ ਨਾ, ਕਹਿੰਦੇ ਰੱਬ ਨੂੰ ਮੰਗ ਲਿਆ ਕਰੋ, ਜਿਹਨੇ ਰੱਬ ਨੂੰ ਮੰਗ ਲਿਆ ਸਾਰਾ ਹੀ ਦਾਤਾਂ ਪਦਾਰਥ ਮਗਰ ਮਗਰ ਤੁਰੇ ਫਿਰਨਗੇ ਜੀ। ਤੇ ਇੱਕ ਵਿਦਵਾਨ ਸ਼ਾਇਰ ਬੜੀ ਸੁੰਦਰ ਗੱਲ ਕਰਦਾ ਹੈ, ਸਭ ਕੁਛ ਮੰਗ ਲਿਆ ਖੁਦਾ ਸੇ ਖੁਦਾ ਕੋ ਮੰਗ ਕਰ। ਕਹਿੰਦੇ ਰੱਬ ਕੋਲੋਂ ਮੈਂ ਰੱਬ ਨੂੰ ਹੀ ਮੰਗ ਲਿਆ, ਮੈਨੂੰ ਤੂੰ ਚਾਹੀਦਾ। ਸਭ ਕੁਛ ਮੰਗ ਲਿਆ ਖੁਦਾ ਸੇ ਖੁਦਾ ਕੋ ਮੰਗ ਕਰ, ਅਬ ਇਸ ਦੁਆ ਕੇ ਬਾਅਦ ਉੱਠਤੇ ਨਹੀਂ ਹੈ ਹਾਥ। ਕਹਿੰਦੇ ਜਦੋਂ ਦੀ ਆਹ ਦੁਆ ਕਰ ਲਈ, ਹੁਣ ਬਾਰ-ਬਾਰ ਬਾਰ-ਬਾਰ ਹੱਥ ਅੱਗੇ ਕਰਨ ਦੀ ਲੋੜ ਹੀ ਨਹੀਂ ਪੈਂਦੀ। ਜਦੋਂ ਆਪਾਂ ਕਿਤੇ ਦਮਦਮਾ ਸਾਹਿਬ ਜਾਈਏ ਜੀ, ਸਾਬੋ ਕੀ ਤਲਵੰਡੀ ਬਠਿੰਡੇ, ਉੱਥੇ ਗੁਰੂ ਗੋਬਿੰਦ ਸਿੰਘ ਪਿਤਾ ਜੀ ਦਾ ਸ਼ੀਸ਼ਾ ਹੈ ਜੀ। ਉੱਥੇ ਲੋਕਾਂ ਦੀ ਭਾਵਨਾ ਹੈ ਵੀ ਜਿਹੜਾ ਇਸ ਸ਼ੀਸ਼ੇ ਦੇ ਸਾਹਮਣੇ ਬੈਠ ਕੇ ਬਾਣੀ ਦਾ ਜਪ ਕਰਦਾ ਆ, ਕਿਉਂਕਿ ਕਈਆਂ ਨੂੰ ਜਿਨ੍ਹਾਂ ਨੂੰ ਖਾਸ ਕਰਕੇ ਪੈਰਾਲਾਈਜ਼ ਹੋਇਆ ਹੁੰਦਾ ਉਹ ਉੱਥੇ ਬਹੁਤ ਜਾਂਦੇ ਨੇ, ਉਹਨਾਂ ਦੀ ਭਾਵਨਾ ਹੈ, ਸ਼ਰਧਾ ਹੈ ਜੀ ਵੀ ਠੀਕ ਹੋ ਜਾਂਦੇ ਨੇ, ਉੱਥੇ ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰਦੇ ਨੇ। ਤੇ ਉਸ ਸ਼ੀਸ਼ੇ ਦੇ ਉੱਤੇ ਕੁਝ ਪੰਕਤੀਆਂ ਲਿਖੀਆਂ ਹੋਈਆਂ ਨੇ, ਪਤਾ ਕੀ ਲਿਖੀਆਂ ਜੀ? ਅਬਰੇ ਰਹਿਮਤ ਬਾਰ ਗੁਰੂ ਗੋਬਿੰਦ ਸਿੰਘ। ਰਹਿਮਤ ਦਾ ਭਾਵ ਸਾਨੂੰ ਪਤਾ ਜੀ ਰਹਿਮਤ ਹੈ, ਗੋਬਿੰਦ ਸਿੰਘ ਜੀ ਦਾ ਪਤਾ ਹੈ ਵੀ ਗੁਰੂ ਗੋਬਿੰਦ ਸਿੰਘ ਪਿਤਾ ਜੀ ਬਾਰੇ ਲਿਖਿਆ ਹੈ।
ਅਬਰੇ ਦਾ ਭਾਵ ਹੈ ਆਕਾਸ਼। ਆਕਾਸ਼ ਦੇ ਵਿੱਚ ਜਿਹੜੇ ਬੱਦਲ ਜਦੋਂ ਆਏ ਹੋਏ ਹੋਵਣ ਨਾ, ਬਾਰ ਦਾ ਭਾਵ ਹੈ ਉਹਨੂੰ ਦੇਰ ਨਹੀਂ ਲੱਗਦੀ। ਕਹਿੰਦੇ ਵੇਖੋ ਆਕਾਸ਼ ਦੇ ਵਿੱਚ ਬੱਦਲ ਆਏ ਹੋਏ ਹੋਵਣ ਤੇ ਉਹਨਾਂ ਨੂੰ ਵਰਸਦਿਆਂ ਦੇਰ ਨਹੀਂ ਲੱਗਦੀ। ਹੋ ਸਕਦਾ ਉਹ ਬੱਦਲ ਨਾ ਵੀ ਵਰਨ, ਅਗਾਂਹ ਕਈ ਵਾਰੀ ਲੰਘ ਜਾਂਦੇ ਨੇ, ਪਰ ਕਹਿੰਦੇ ਭਲੇ ਗੁਰੂ ਗੋਬਿੰਦ ਸਿੰਘ ਜੀ ਰਹਿਮਤਾਂ ਦੇ ਬੱਦਲ ਜੇ, ਇਹਨਾਂ ਨੂੰ ਰਹਿਮਤਾਂ ਵਰਸਾਉਂਦਿਆਂ ਦੇਰ ਨਹੀਂ ਜੇ ਲੱਗਦੀ। ਅਬਰੇ ਰਹਿਮਤ ਬਾਰ ਗੁਰੂ ਗੋਬਿੰਦ ਸਿੰਘ, ਕਹਿੰਦੇ ਭਲੇ ਗੁਰੂ ਗੋਬਿੰਦ ਸਿੰਘ ਜੀ ਰਹਿਮਤਾਂ ਦੇ ਬੱਦਲ ਜੇ। ਤੇ ਦੇਖੋ ਜੀ ਗੁਰੂ ਗੋਬਿੰਦ ਸਿੰਘ ਪਿਤਾ ਜੀ ਨੇ ਸਾਡੀ ਖਾਤਰ ਕੁਝ ਰੱਖਿਆ ਜੀ, ਆਪਣਾ ਸਰਬੰਸ ਕੁਰਬਾਨ ਕਰ ਦਿੱਤਾ, ਆਪਣਾ ਸਰਬੰਸ ਕੁਰਬਾਨ ਕਰ ਦਿੱਤਾ। ਤੇ ਇੱਥੋਂ ਤੱਕ ਗੁਰੂ ਗੋਬਿੰਦ ਸਿੰਘ ਪਿਤਾ ਜੀ ਦੇ ਬਾਰੇ ਇੱਕ ਵਿਦਵਾਨ ਕਵੀ ਨੇ ਪਤਾ ਕੀ ਲਿਖਣਾ ਕੀਤਾ। ਅਸੀਂ ਵੇਖੋ ਪਤਾ ਗੁਰੂ ਗੋਬਿੰਦ ਸਿੰਘ ਪਿਤਾ ਜੀ ਨੂੰ ਕੀ ਕਹਿੰਦੇ ਆ, ਕਿਉਂਕਿ ਅੱਜ ਦੀ ਆਪਾਂ ਜਿਹੜੀ ਵਿਚਾਰ ਕਰਦੇ ਪਏ ਹਾਂ, ਜੀ ਕੀ ਬਿਰਥਾ ਹੋਏ ਸੋ ਗੁਰ ਪੈ ਅਰਦਾਸ ਕਰ। ਜਿਹੜੀ ਅੰਦਰ ਦੀ ਪੀੜਾ ਹੈ ਭਲੇ ਗੁਰੂ ਦੇ ਅੱਗੇ ਰੱਖ ਦਈਏ। ਗੁਰੂ ਸਾਡਾ ਬੜਾ ਸਮਰੱਥ ਹੈ, ਗੁਰੂ ਸਾਨੂੰ ਖਾਲੀ ਨਹੀਂ ਮੋੜਦਾ। ਤੇ ਅਸੀਂ ਗੁਰੂ ਗੋਬਿੰਦ ਸਿੰਘ ਪਿਤਾ ਜੀ ਨੂੰ ਪਤਾ ਕੀ ਕਹਿੰਦੇ, ਸ਼ਹਿਨਸ਼ਾਹ, ਕਲਗੀਆਂ ਵਾਲੇ, ਕਿੰਨੇ ਕਿੰਨੇ ਆਪਾਂ ਵੇਖੋ ਨਾਮ ਦਿੰਨੇ ਆ ਜੀ, ਸਰਬੰਸ ਕੁਰਬਾਨ ਕਰਨ ਵਾਲੇ ਜੀ। ਤੇ ਕਹਿੰਦੇ ਉਹ ਕਵੀ ਪਤਾ ਕਿੱਧਰ ਗੱਲ ਖੜਦਾ ਹੈ, ਕਹਿੰਦਾ ਗੁਰੂ ਗੋਬਿੰਦ ਸਿੰਘ ਪਿਤਾ ਜੀ ਕਹਿੰਦੇ ਸਿੱਖੋ ਮੈਨੂੰ ਸ਼ਹਿਨਸ਼ਾਹ ਨਾ ਕਿਹਾ ਕਰੋ, ਪਾਤਸ਼ਾਹ ਤੁਹਾਨੂੰ ਨਾ ਕਹੀਏ ਤੇ ਕਿਹਨੂੰ ਕਹੀਏ ਜੀ। ਕਹਿੰਦੇ ਢਹਿੰਦੇ ਦੇਸ਼ ਨੂੰ ਜਦੋਂ ਸਹਾਰਾ ਕੋਈ ਨਹੀਂ ਸੀ, ਭਾਵ ਜਦੋਂ ਔਰੰਗਜ਼ੇਬ ਕਹਿੰਦਾ ਮੈਂ ਇੱਥੇ ਰਹਿਣ ਇੱਕੋ ਧਰਮ ਦੇਣਾ ਜੀ, ਇਸਲਾਮ ਹੀ, ਤੇ ਹਿੰਦੂ ਧਰਮ ਨੂੰ ਤੇ ਉਹਨੇ ਖਤਮ ਕਰਨਾ ਸ਼ੁਰੂ ਕਰ ਦਿੱਤਾ ਸੀ। ਕਹਿੰਦੇ ਢਹਿੰਦੇ ਦੇਸ਼ ਨੂੰ ਜਦੋਂ ਸਹਾਰਾ ਕੋਈ ਨਹੀਂ ਸੀ, ਉਦੋਂ ਪਿਤਾ ਦੇਸ਼ ਤੋਂ ਵਾਰਿਆ ਮੈਂ, ਇਸ ਦੇਸ਼ ਦੇ ਲਈ, ਇਸ ਹਿੰਦੂ ਧਰਮ ਨੂੰ ਬਚਾਉਣ ਦੇ ਲਈ ਕਹਿੰਦੇ ਮੈਂ ਪਿਤਾ ਨੂੰ ਇਸ ਦੇਸ਼ ਤੋਂ ਵਾਰ ਦਿੱਤਾ ਜੀ। ਮਾਤ ਗੁਜਰੀ ਸਰਹੰਦ ਵਿੱਚ ਗੁਜਰੀ, ਸਮਾਂ ਗੁਜਰਿਆ ਜਿਵੇਂ ਗੁਜ਼ਾਰਿਆ ਮੈਂ। ਕਹਿੰਦੇ ਮਾਤਾ ਗੁਜਰੀ ਵੀ ਸਰਹੰਦ ਦੇ ਵਿੱਚ ਠੰਡੇ ਬੁਰਜ ਤੋਂ ਦੇਖ ਲਓ ਜੀ, ਉਹਨਾਂ ਨੇ ਧੱਕਾ ਦੇ ਕੇ ਸ਼ਹੀਦ ਕਰ ਦਿੱਤੇ ਸੀ। ਮਾਤ ਗੁਜਰੀ ਸਰਹੰਦ ਵਿੱਚ ਗੁਜਰੀ, ਸਮਾਂ ਗੁਜਰਿਆ ਜਿਵੇਂ ਗੁਜ਼ਾਰਿਆ ਮੈਂ। ਚਾਰ ਪੁੱਤਰ ਬਖਸ਼ੇ ਪਰਮਾਤਮਾ ਨੇ, ਜੋੜਾ ਜੋੜਾ ਕਰਕੇ ਵਾਰਿਆ ਮੈਂ। ਮਤ ਕਹੋ ਸਿੱਖੋ ਮੈਨੂੰ ਸ਼ਹਿਨਸ਼ਾਹ, ਤੁਹਾਡਾ ਕਰਜ਼ਾ ਤਾਂ ਕਿਸ਼ਤਾਂ ਦੇ ਵਿੱਚ ਉਤਾਰਿਆ ਮੈਂ। ਦੇਖੋ ਸਾਡੇ ਲਈ ਇੰਨਾ ਕਹਿੰਦੇ, ਕਹਿੰਦੇ ਮੈਂ ਤੇ ਕਿਸ਼ਤਾਂ 'ਚ ਹੀ ਤੁਹਾਡਾ ਕਰਜ਼ਾ ਉਤਾਰਿਆ ਸਿੱਖੋ, ਮੈਨੂੰ ਕਾਹਦੇ ਲਈ ਸ਼ਹਿਨਸ਼ਾਹ ਕਹਿੰਦੇ। ਵੇਖੋ ਇੰਨਾ ਸਾਡੇ ਲਈ ਸਰਬੰਸ ਕੁਰਬਾਨ ਕਰ ਦਿੱਤਾ, ਇੰਨਾ ਕੋਈ ਸਾਡੇ ਲਈ ਸਭ ਕੁਝ ਕਰ ਦਿੱਤਾ, ਫਿਰ ਕਹਿੰਦੇ ਪਏ ਨੇ ਚਾਰ ਪੁੱਤਰ ਬਖਸ਼ੇ ਪਰਮਾਤਮਾ ਨੇ, ਜੋੜਾ ਜੋੜਾ ਕਰਕੇ ਵਾਰਿਆ ਮੈਂ। ਮਤ ਕਹੋ ਸਿੱਖੋ ਮੈਨੂੰ ਸ਼ਹਿਨਸ਼ਾਹ, ਤੁਹਾਡਾ ਕਰਜ਼ਾ ਤਾਂ ਕਿਸ਼ਤਾਂ ਦੇ ਵਿੱਚ ਉਤਾਰਿਆ ਮੈਂ। ਬਿਲਕੁਲ ਜੀ, ਜੇ ਸਾਨੂੰ ਵਿਦਿਆ ਦੀ ਲੋੜ ਹੈ ਬੱਚੇ ਨੂੰ, ਉਹ ਵੀ ਅਰਦਾਸ ਕਰੇ।
ਵੀ ਮਾਲਕ ਮੈਨੂੰ ਸਮਝ ਨਹੀਂ ਪੈਂਦੀ, ਮਾਲਕ ਕਿਰਪਾ ਕਰੋ ਮੈਨੂੰ ਵਿਦਿਆ ਦੀ ਦਾਤ ਦਿਓ ਜੀ, ਮੈਨੂੰ ਇਹੋ ਜਿਹੀ ਦਾਤ ਦਿਓ ਵੀ ਵਿਦਿਆ ਵਿਚਾਰੀ ਤਾਂ ਪਰ ਉਪਕਾਰੀ, ਮੈਂ ਪੜ੍ਹਾਈ ਵੀ ਪੜ੍ਹਾਂ ਪਰ ਮੈਂ ਪਰ ਉਪਕਾਰ ਵਾਲਾ ਜੀਵਨ ਵੀ ਮੇਰਾ ਕਿਤੇ ਬਣ ਜਾਵੇ ਜੀ। ਤੇ ਕਿਉਂ ਨਹੀਂ ਮਾਲਕ ਸੁਣਨਗੇ? ਜੇ ਅਸੀਂ ਵੇਖੋ ਦੁਨਿਆਵੀ ਹੋਰ ਮੰਗਾਂ ਮੰਗਦੇ ਹਾਂ, ਜਿਹੜਾ ਮਰਜ਼ੀ ਭਾਵੇਂ ਇੱਥੇ ਬੱਚਾ ਅਰਦਾਸ ਕਰੇ, ਭਾਵੇਂ ਬਜ਼ੁਰਗ ਕੋਈ ਅਰਦਾਸ ਕਰੇ, ਸਭ ਦੀ ਅਰਦਾਸ ਮਾਲਕ ਸੁਣਦਾ ਜੀ, ਉਹ ਤੇ ਸਾਰਿਆਂ ਜੀਵਾਂ ਦੀ ਸੁਣਦਾ ਹੈ, ਸਾਰਿਆਂ ਜੀਵਾਂ ਦੀ। ਬਸ ਲੋੜ ਹੈ ਵਿਸ਼ਵਾਸ ਲਿਆਉਣ ਦੀ। ਨਿੱਕੀ ਜਿਹੀ ਗੱਲ ਕਹਿ ਕੇ ਸਮਾਪਤੀ ਕਰਾਂਗੇ ਜੀ। ਕਹਿੰਦੇ ਹਜ਼ਰਤ ਮੂਸਾ ਕਹਿੰਦੇ ਬੰਦਗੀ ਦੇ ਵਿੱਚ ਬੈਠੇ ਹੋਏ ਨੇ, ਕਹਿੰਦੇ ਕੀ ਦੇਖਿਆ, ਕਿਉਂਕਿ ਜਿਹੜੇ ਬੰਦਗੀ ਕਰਦੇ ਹੁੰਦੇ ਉੱਥੇ ਉਹਨਾਂ ਨੇ ਬਹਿਣਾ ਇਕਾਂਤ ਦੇ ਵਿੱਚ, ਵੀ ਕੋਈ ਨਾ ਕੋਈ ਸਾਡੀ ਸੁਰਤ ਜ਼ਿਆਦਾ ਜੁੜ ਜਾਵੇ। ਬੈਠਣ ਦਾ ਇਕਾਂਤ ਦੇ ਵਿੱਚ ਇਹੋ ਹੀ ਸੀ ਵੀ ਸਾਡੀ ਸੁਰਤ ਜ਼ਿਆਦਾ ਜੁੜ ਜਾਵੇ। ਆਪਾਂ ਵੇਖੋ ਲਾਗੇ ਕੋਈ ਆਪਾਂ ਪਾਠ ਕਰ ਰਹੇ, ਕੋਈ ਬੋਲੀ ਜਾਵੇ, ਆਪਾਂ ਕਹਿੰਦੇ ਜੀ ਵੀ ਬਾਹਰ ਹੋ ਜਾਓ ਜਾਂ ਚੁੱਪ ਕਰ ਜਾਓ। ਆਪਾਂ ਵੇਖੋ ਇਸ਼ਾਰਾ ਕਰ ਦਿੰਦੇ ਆ ਵੀ ਤਾਂ ਜੋ ਸੁਰਤ ਸਾਡੀ ਜੁੜੀ ਰਵੇ, ਸਾਡੀ ਸੁਰਤ ਟੁੱਟੇ ਨਾ। ਕਹਿੰਦੇ ਜੀ ਉਹ ਬੈਠੇ ਸੀ ਜਦੋਂ, ਕਹਿੰਦੇ ਬੈਠਿਆਂ ਬੈਠਿਆਂ ਦਾ ਕੀ ਦੇਖਿਆ ਵੀ ਖੂਹ ਦੇ ਬਿਲਕੁਲ ਉੱਤੇ ਪਾਣੀ ਹੈ, ਖੂਹ ਦੇ ਬਿਲਕੁਲ ਉੱਤੋਂ ਤੱਕ ਖੂਹ ਭਰਿਆ ਪਿਆ ਆ। ਪੰਛੀ ਆਉਂਦੇ ਨੇ, ਪਸ਼ੂ ਆਉਂਦੇ ਨੇ, ਹਿਰਨ ਆਏ, ਕਹਿੰਦੇ ਆਏ ਤੇ ਪਾਣੀ ਪੀ ਕੇ ਚਲੇ ਗਏ। ਕਹਿੰਦੇ ਮੈਂ ਜਦੋਂ ਉੱਠਿਆ, ਮੈਂ ਪਾਣੀ ਪੀਣ ਲੱਗਾ ਤੇ ਪਾਣੀ ਥੱਲੇ ਚਲਾ ਗਿਆ। ਮੈਂ ਜਦੋਂ ਪਾਣੀ ਪੀਣ ਲੱਗਾ ਤੇ ਪਾਣੀ ਥੱਲੇ ਚਲਾ ਗਿਆ ਇੱਕਦਮ। ਕਹਿੰਦੇ ਕੋਲ ਤੇ ਅੱਗੇ ਵੀ ਰੋਜ਼ਾਨਾ ਪਾਣੀ ਪੀਂਦੇ ਸੀ, ਇੱਕ ਡੋਲ ਸੀ, ਉਹਨੂੰ ਰੱਸੀ ਬੰਨੀ ਹੋਈ ਸੀ। ਆਮ ਵੇਖੋ ਖੂਹਾਂ ਦੇ ਵਿੱਚ ਪਾਣੀ ਭਰਦੇ ਆਪਾਂ ਵੇਖੀਦਾ ਹੀ ਹੈ ਨਾ, ਥੱਲੇ ਬਾਲਟੀ ਕਈਆਂ ਨੇ ਬੰਨੀ ਹੁੰਦੀ, ਥੱਲਿਓਂ ਸੁੱਟਣੀ ਤੇ ਕੱਢ ਲਿਆਉਣੀ। ਕਹਿੰਦੇ ਕਹਿੰਦਾ ਖੁਦਾ ਮੇਰੇ ਨਾਲ ਇੰਨਾ ਵਿਤਕਰਾ, ਇੰਨਾ ਵਿਤਕਰਾ, ਆ ਪਸ਼ੂ ਪੰਛੀ ਆਉਂਦੇ ਨੇ, ਉਹ ਪਾਣੀ ਉੱਤੋਂ ਪੀ ਕੇ ਗਾਂਹ ਜਾਂਦੇ ਨੇ, ਤੇ ਮੈਂ ਪਾਣੀ ਪੀਣ ਲੱਗਾ ਤੇ ਤੂੰ ਥੱਲੇ ਸੁੱਟ ਦਿੱਤਾ। ਵਗਾ ਕੇ ਮਾਰਿਆ ਉਹ ਡੋਲ ਤੇ ਰੱਸੀ ਵੀ ਖੂਹ ਦੇ ਵਿੱਚ। ਤੇ ਆਪਣੇ ਭਗਤ ਨਾਲ ਇੰਨਾ ਵਿਤਕਰਾ ਵਿਤਕਰਾ। ਅੱਗੋਂ ਆਵਾਜ਼ ਆਈ, ਕਹਿੰਦੇ ਮੂਸਾ ਉਹ ਮੇਰੇ ਤੇ ਨਿਰਭਰ ਨੇ, ਉਹ ਥੱਲੇ ਪਾਣੀ ਨਹੀਂ ਕੱਢ ਕੇ ਪੀ ਸਕਦੇ, ਤੈਨੂੰ ਤੇ ਪਰਮਾਤਮਾ ਬੁੱਧ ਦਿੱਤੀ ਏ, ਤੂੰ ਤੇ ਡੋਲ ਸੁੱਟ ਕੇ ਰੋਜ਼ਾਨਾ ਹੀ ਪਾਣੀ ਪੀਂਦਾ ਸੈਂ ਤੇ ਅੱਜ ਵੀ ਪੀ ਲੈਂਦਾ। ਇੰਨੀ ਈਰਖਾ, ਇੰਨਾ ਸਾੜਾ ਉਹਨਾਂ ਜੀਵਾਂ ਦੇ ਪ੍ਰਤੀ ਵੀ, ਤੇ ਤੇਰੇ ਵਰਗਾ ਅਰਦਾਸ ਕਰੇ ਤੇ ਸੁਣੀ ਕਿੱਥੋਂ ਜਾਵੇ। ਬਸ ਗੱਲ ਇਹੋ ਹੀ ਹੈ ਜੀ ਵੀ ਜੇ ਅਸੀਂ ਜੀ ਕੀ ਬਿਰਥਾ ਹੋਏ ਸੋ ਗੁਰ ਪੈ ਅਰਦਾਸ ਕਰ। ਬਸ ਨਾਲ ਨਾਲ ਇਹਨਾਂ ਗੱਲਾਂ ਦਾ ਵੀ ਧਿਆਨ ਰੱਖੇ ਵੀ ਅਸੀਂ ਈਰਖਾ ਸਾੜਿਆਂ ਤੇ ਇਹਨਾਂ ਚੀਜ਼ਾਂ ਤੋਂ ਉੱਪਰ ਉੱਠ ਕੇ ਅਰਦਾਸ ਕਰੀਏ। ਜਿੱਥੇ ਪਦਾਰਥ ਮੰਗਦੇ ਆ, ਉੱਥੇ ਮਾਲਕ ਨੂੰ ਵੀ ਮੰਗਿਆ ਕਰੀਏ ਜੀ ਵੀ ਮਾਲਕ ਜੀ ਮੈਨੂੰ ਤੁਸੀਂ ਚਾਹੀਦੇ ਜੀ, ਮੈਨੂੰ ਹੁਣ ਤੁਸੀਂ ਚਾਹੀਦੇ ਜੀ। ਤੇ ਜਿੱਦਣ ਫਿਰ ਰੰਗਿਆ ਜਾਂਦਾ ਨਾ ਜੀ, ਮਾਲਕ ਦੇ ਨਾਮ ਦਾ ਰੰਗ ਚੜ੍ਹ ਜਾਂਦਾ ਹੈ, ਫਿਰ ਕਹਿੰਦਾ ਜੀ ਵਿਣ ਤੁਧ ਹੋਰ ਜੇ ਮੰਗਣਾ ਸਿਰ ਦੁੱਖਾ ਕੈ, ਦੁੱਖ ਦੇ ਨਾਮ ਸੰਤੋਖੀਆ ਉਤਰੇ ਮਨ ਕੀ ਭੁੱਖ। ਕਹਿੰਦੇ ਭੁੱਖਾਂ ਹੀ ਖਤਮ ਕਰ ਦਿੱਤੀਆਂ ਗੁਰੂ ਪਿਤਾ ਤੁਸੀਂ, ਇਹੋ ਜਿਹਾ ਦਰ ਹੈ ਤੁਹਾਡਾ ਜੀ, ਸਾਰੀਆਂ ਭੁੱਖਾਂ ਹੀ ਖਤਮ ਹੋ ਗਈਆਂ ਜੀ, ਹੁਣ ਤੇ ਕੁਝ ਮੰਗਣ ਦੀ ਲੋੜ ਹੀ ਨਹੀਂ ਰਹੀ। ਤੁਸੀਂ ਤੇ ਆਪਾਂ ਵੇਖੋ ਬਚਨ ਵੀ ਪੜ੍ਹਦੇ ਨਾ ਜੀ, ਬਿਨ ਬੋਲਿਆਂ ਸਭ ਕੁਛ ਜਾਣਦਾ ਹੈ, ਤੇ ਦਰ ਹੀ ਇਹੋ ਜਿਹਾ ਜੀ, ਤੇ ਬਿਨਾਂ ਬੋਲਿਆਂ ਹੀ ਗੁਰੂ ਪਿਤਾ ਸਾਡੇ ਜਾਣਦੇ ਨੇ ਜੀ। ਜਿਸ ਤਰ੍ਹਾਂ ਵੇਖੋ ਸਾਨੂੰ ਪਤਾ ਹੀ ਹੈ ਨਾ ਜੀ ਬੱਚਿਆਂ ਸਾਡੇ ਨੂੰ ਹੁਣ ਕੀ ਕੀ ਚਾਹੀਦਾ, ਵੱਡੇ ਹੋ ਰਹੇ ਨੇ ਤੇ ਕੀ ਕੀ ਚਾਹੀਦਾ ਜੀ। ਸਾਨੂੰ ਜਿਸ ਤਰ੍ਹਾਂ ਸਾਰਾ ਆਪ ਨੂੰ ਪਤਾ ਹੈ, ਪਰਮਾਤਮਾ ਵੀ ਸਾਡਾ ਮਾਤਾ ਪਿਤਾ ਜੀ ਨੂੰ ਸਾਰਾ ਹੀ ਪਤਾ ਹੈ ਜੀ। ਸੋ ਕੋਟਾਨ ਕੋਟ ਸ਼ੁਕਰ ਧੰਨਵਾਦ ਜੀ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ। ਪਰਿਵਾਰ ਨੇ ਜਿਸ ਮਨੋਭਾਵਨਾ ਸ਼ਰਧਾ ਦੇ ਨਾਲ ਗੁਰੂ ਪਿਤਾ ਜੀ ਦੇ ਦਰ ਘਰ ਦਾ ਓਟ ਆਸਰਾ ਲਿਆ ਜੀ, ਮਾਲਕ ਉਹਨਾਂ ਦੀਆਂ ਸ਼ੁਭ ਮਨੋਭਾਵਨਾਵਾਂ, ਅਰਦਾਸ ਬੇਨਤੀ ਆਪਣੇ ਦਰ ਘਰ ਪ੍ਰਵਾਨ ਕਰਨ ਜੀ। ਸਰਬੱਤ ਸੰਗਤਾਂ ਤੇ ਪਰਿਵਾਰ ਤੇ ਮਿਹਰ ਭਰੇ ਬਖਸ਼ਿਸ਼ ਭਰੇ ਹੱਥ ਰੱਖਣ ਜੀ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਹੋਈਆਂ ਬੇਅੰਤ ਬੇਅੰਤ ਭੁੱਲਾਂ ਦੇ ਲਈ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।